ਸੰਗਰੂਰ ਨਗਰ ਕੀਰਤਨ ਦੌਰਾਨ ਸਾਹਮਣੇ ਆਈਆਂ ਅਜਿਹੀਆਂ ਖੂਬਸੂਰਤ ਤਸਵੀਰਾਂ ਕਿ ਮੁਸਲਿਮ ਭਾਈਚਾਰੇ ਨੇ ਪੰਜ ਪਿਆਰਿਆਂ ਦੇ ਗਲਾਂ ਦੇ ਵਿੱਚ ਸਰੋਪੇ ਪਾਏ ਨੇ। ਇਹਨਾਂ ਤਸਵੀਰਾਂ ਨੂੰ ਦੇਖ ਕੇ ਹਰ ਇੱਕ ਦਾ ਮਨ ਖੁਸ਼ ਹੋ ਗਿਆ। ਹਿੰਦੂ, ਮੁਸਲਿਮ, ਸਿੱਖ, ਈਸਾਈ ਇਹ ਸਾਰੇ ਹਨ ਭਾਈ ਭਾਈ, ਇਹਨਾਂ ਸ਼ਬਦਾਂ ਨੂੰ ਸੱਚ ਕਰਦਿਆਂ ਦਿਖਾਇਆ ਇਹਨਾਂ ਖੂਬਸੂਰਤ ਤਸਵੀਰਾਂ ਨੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸੋ ਦੱਸ ਦਈਏ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਲੈ ਕੇ ਸਮਰਪਿਤ ਸੰਗਰੂਰ ਦੇ ਵਿੱਚ ਪਹੁੰਚਿਆ ਤਲਵੰਡੀ ਸਾਬੋ ਤੋਂ ਚੱਲਿਆ ਹੋਇਆ ਨਗਰ ਕੀਰਤਨ ਵੱਖ-ਵੱਖ ਸ਼ਹਿਰਾਂ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ 22 ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਜਾਵੇਗਾ। ਮੁਹੰਮਦ ਸਫੀ ਨੇ ਕਿਹਾ ਕਿ ਪੰਜਾਬ ਦੀ ਧਰਤੀ ਉੱਪਰ ਕਦੇ ਵੀ ਧਰਮ ਨਿਰਪੱਖਤਾ ਨਹੀਂ ਹੋ ਸਕਦੀ, ਰਾਜਨੀਤਿਕ ਪਾਰਟੀਆਂ ਹੀ ਧਰਮਾਂ ਨੂੰ ਪਾੜਦੀਆਂ ਨੇ, ਅਸੀਂ ਸਾਰੇ।
ਭਾਈ ਜੀ, ਕੀ ਨਾਮ ਆ ਜੀ?
ਸਫੀ ਮੁਹੰਮਦ ਹੈ ਜੀ।
ਮੁਹੰਮਦ ਸਾਹਿਬ, ਕਿਵੇਂ ਦੇਖਦੇ ਹੋ ਸੰਗਰੂਰ 'ਚ ਨਗਰ ਕੀਰਤਨ ਆਇਆ ਤੇ ਤੁਹਾਡੇ ਵੱਲੋਂ ਸਰੋਪੇ ਪਾ ਕੇ ਪੰਜ ਪਿਆਰਾਂ ਦਾ ਇਹਨਾਂ ਦਾ ਸਤਿਕਾਰ ਕੀਤਾ ਗਿਆ?
ਦੇਖੋ ਜੀ, ਅਸੀਂ ਬਹੁਤ ਹੀ ਸੰਗਰੂਰ ਵਾਲੇ, ਸਾਰੇ ਸੰਗਰੂਰ ਨਿਵਾਸੀ ਬਹੁਤ ਹੀ ਭਾਗਾਂ ਵਾਲੇ ਨੇ ਕਿ ਜਿਹੜਾ ਅੱਜ ਇਹ ਇਤਿਹਾਸਕ ਨਗਰ ਕੀਰਤਨ ਸੰਗਰੂਰ ਦੇ ਵਿੱਚ ਦੀ ਗੁਜ਼ਰ ਰਿਹਾ। ਔਰ ਦੂਜੀ ਗੱਲ ਜੇ ਅਸੀਂ ਕਰੀਏ ਕਿ ਜਿਸ ਤਰ੍ਹਾਂ ਕੁਝ ਰਾਜਨੀਤਿਕ ਪਾਰਟੀਆਂ ਆਪਸ ਦੇ ਵਿੱਚ ਫੁੱਟ ਪਾਉਣ ਦੀ ਰਾਜਨੀਤੀ ਕਰਦੀਆਂ ਨੇ, ਕਿ ਇੱਕ ਜਿਹੜੀ ਕਹਾਵਤ ਬਣੀ ਹੋਈ ਹੈ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਨੇ ਸਾਰੇ ਭਾਈ ਭਾਈ, ਮੈਂ ਕਹਿਣਾ ਉਹ ਜੇ ਕਿਸੇ ਨੇ ਦੇਖਣਾ ਇਹ ਜਿਹੜਾ ਮੁਹਾਵਰਾ ਸੱਚ ਹੁੰਦਾ ਤਾਂ ਉਹ ਪੰਜਾਬ ਦੀ ਧਰਤੀ ਦੇ ਉੱਪਰ ਦੇਖ ਸਕਦਾ ਕਿ ਇੱਥੇ ਜਿਹੜੇ ਵੀ ਸਾਰੇ ਧਰਮਾਂ ਦੇ ਲੋਕ ਨੇ ਆਪਸ ਦੇ ਵਿੱਚ ਇੱਕ ਨੇ ਔਰ ਇੱਕ ਹੀ ਰਹਿਣਗੇ ਜੀ।
ਸੋ ਦੱਸ ਦਈਏ ਕਿ ਇਹਨਾਂ ਖੂਬਸੂਰਤ ਤਸਵੀਰਾਂ ਨੇ ਸਭ ਦਾ ਦਿਲ ਖੁਸ਼ ਕਰਕੇ ਰੱਖ ਦਿੱਤਾ ਹੈ, ਜਿੱਥੇ ਸਾਰੇ ਧਰਮਾਂ ਨੂੰ ਇੱਕ ਘਰ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।